ਲੋਕ ਕਹਿੰਦੇ ਆ ਨਾ ਕਿ ਮਰਦਾਨਾ ਕਮਜ਼ੋਰੀ, ਹੁਣੇ ਦਵਾਈ ਖਾ ਲਓ, ਹੁਣੇ ਠੀਕ ਹੋ ਜਾਊਗੀ। ਕਦੀ ਸੋਚੇ ਇਹ ਤੁਹਾਡੇ ਸਰੀਰ ਨੂੰ ਘੁੰਨ ਵਾਂਗ ਲੱਗਦੀ ਹੈ, ਹੌਲੀ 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 ਸਰੀਰ ਦੇ ਵਿੱਚ ਘਰ ਕਰ ਜਾਂਦੀ, ਫਿਰ ਤੁਹਾਨੂੰ ਲੱਛਣ ਨਜ਼ਰ ਆਉਂਦੇ ਨੇ। ਪਹਿਲਾਂ ਤਾਂ ਬੰਦਾ ਗੌਰ ਹੀ ਨਹੀਂ ਫਰਮਾਉਂਦਾ ਕਿ ਟਾਈਮ ਹੀ ਥੋੜਾ ਜਿਹਾ ਘਟ ਗਿਆ, ਮੈਂ ਸੋਚ ਲਵਾਂ। ਪਹਿਲਾਂ ਤਾਂ ਬੰਦਾ ਸੋਚਦੇ ਨੇ ਕਿ ਇੱਕ ਵਾਰੀ ਕਰਨ ਤੋਂ ਬਾਅਦ ਦੂਜੀ ਵਾਰ ਕਰ ਨਹੀਂ ਹੋ ਰਿਹਾ, ਕਿਉਂ ਨਹੀਂ ਕਰ ਰਿਹਾ, ਸੋਚਣਾ ਨਹੀਂ। ਤਦ ਤੱਕ ਕਹਿੰਦਾ ਚੱਲੀ ਯਾਰ, ਕੋਈ ਗੱਲ ਨਹੀਂ, ਕੋਈ ਬਿਮਾਰੀ ਨਹੀਂ। ਪਰ ਜਦੋਂ ਉਗਰ ਰੂਪ ਲੈਂਦੀ ਨਾ, ਫਿਰ ਸਮਝ ਆਉਂਦਾ ਕਿ ਸ਼ਾਇਦ ਇਹ ਵੱਡੀ ਬਿਮਾਰੀ ਦੇ ਰੂਪ ਲੈ ਚੁੱਕੀ ਹੈ। ਪਰ ਜੇ ਵੱਡੀ ਬਿਮਾਰੀ ਦਾ ਰੂਪ ਲੈ ਚੁੱਕੀ ਹੈ ਤੇ ਤੁਹਾਨੂੰ ਇਲਾਜ ਨੂੰ ਵੀ ਤਾਂ ਸਮਾਂ ਲੱਗੇਗਾ ਨਾ। ਡਰਨ ਦੀ ਲੋੜ ਨਹੀਂ ਹੈ ਯਾਰ, ਸਿਰਫ ਇਹ ਸਮਝਣਾ ਪੈਣਾ ਕਿ ਤੁਸੀਂ ਕਿਤੇ ਵੀ ਡਾਕਟਰ ਕੋਲ ਇੱਕ ਮਹੀਨੇ ਦਵਾਈ ਖਾਧੀ ਹੈ ਨਾ, ਕਦੀ ਡਾਕਟਰ ਨਾ ਛੱਡੋ। ਡਾਕਟਰ ਨੂੰ ਕਹੋ, ਡਾਕਟਰ ਸਾਹਿਬ, ਮੇਰੀ ਟੈਸਟ ਕਰਾਓ, ਮੈਨੂੰ ਫਰਕ ਕਿਉਂ ਨਹੀਂ ਪਿਆ? ਸੋ ਦੋਸਤੋ, ਪਹਿਲਾਂ ਕਾਰਨ ਲੱਭੋ, ਬੜੇ ਸਾਰੇ ਟੈਸਟ ਅਵੇਲੇਬਲ ਨੇ। ਜੇ ਇਰੈਕਸ਼ਨ ਨਹੀਂ ਹੋ ਰਹੀ ਨਾ, ਪਿਨਾਈਲ ਡੋਪਲਰ ਨਾਮ ਦਾ ਟੈਸਟ ਆਉਂਦਾ, ਨੋਟ ਕਰ ਲਓ ਤੁਸੀਂ, ਹੁਣੇ ਨੋਟ ਕਰ ਲਓ। ਜੇ ਤੁਹਾਨੂੰ ਟਾਈਮਿੰਗ ਦੀ ਦਿੱਕਤ ਆਉਂਦੀ ਹੈ ਨਾ, ਆਪਣਾ ਸਪਰਮ ਕਾਊਂਟ ਟੈਸਟ ਕਰਾਓ, SBHG hormone ਆਉਂਦੇ ਨੇ, ਉਹ ਚੈੱਕ ਕਰਾਓ, ਸੀਰਮ ਟੈਸਟੋਸਟੀਰੋਨ ਚੈੱਕ ਕਰਾਓ, ਥੋੜਾ ਜਿਹਾ ਪ੍ਰਾਣਾਯਾਮ, ਮੈਡੀਟੇਸ਼ਨ ਕਰੋ, ਡੈਫੀਨਿਟਲੀ ਫਾਇਦਾ ਹੋਊਗਾ। ਜੇ ਤੁਹਾਡਾ ਸਪਰਮ ਕਾਊਂਟ ਘੱਟ ਨੇ, ਆਪਣੀ ਸਕਰੋਟਲ ਸਕੈਨਿੰਗ ਕਰਾਓ ਕਿ ਦੇਖੋ ਕਿਤੇ ਵੈਰੀਕੋਸੀਲ ਦੀ ਪ੍ਰੋਬਲਮ ਤਾਂ ਨਹੀਂ ਹੈਗੀ, because varicocele ਸਿਰਫ ਸਰਜਰੀ ਨਾਲ ਕਰੈਕਟ ਹੁੰਦੀ, ਹੋਰ ਕੋਈ ਉਹਦਾ ਇਲਾਜ ਨਹੀਂ ਹੈ। ਯਾਰ, ਡਾਕਟਰ ਨਾ ਬਦਲੋ, ਡਾਕਟਰ ਸਾਰੇ ਕੈਲੀਬਰ ਵਾਲੇ ਨੇ, ਜਿਹੜੇ ਡਿਗਰੀ ਹੋਲਡਰ ਨੇ, ਉਹਨਾਂ ਨੂੰ ਪਤਾ ਵੀ ਕਿਹੜਾ ਟੈਸਟ ਕਦੋਂ ਕਰਾਉਣਾ ਵਾ। ਟੈਸਟ ਕਰਾਓ, ਨਾ ਕਿ ਬਾਰ-ਬਾਰ ਬਾਰ-ਬਾਰ ਡਾਕਟਰ ਬਦਲ ਕੇ ਨਵੇਂ-ਨਵੇਂ ਨੁਸਖੇ ਅਜ਼ਮਾਓ। ਇੱਕ ਵਾਰੀ ਨੁਸਖਾ ਖਾਧਾ, ਵਧੀਆ ਖਾਧਾ, ਡਾਕਟਰ ਨੇ ਦਿੱਤਾ, ਨਹੀਂ ਅਸਰ ਆਇਆ, ਤਾਂ ਸਮਝਣਾ ਪੈਣਾ ਵੀ ਕਿ ਜਿਹੜੀ ਚੀਜ਼ ਹੁਣੇ ਕੰਮ ਕਰ ਰਹੀ, ਉਹ ਚ ਕੁਛ ਨਾ ਕੁਛ ਕੈਮੀਕਲ ਕੁੱਟ ਕੇ ਪਾਇਆ ਹੋਇਆ ਜਾਂ ਪੀਸਿਆ ਹੋਇਆ, ਕੁਛ ਵੀ ਕੀਤਾ ਹੋਇਆ ਯਾਰ, ਆਪਾਂ ਤੇ ਕਮੈਂਟ ਨਹੀਂ ਕਰਾਂਗੇ, ਬਟ ਜਿਹੜਾ ਨੈਚੁਰਲ ਆਯੁਰਵੇਦ, ਉਹਨੇ ਟਾਈਮ ਲੈਣਾ ਵਾ। ਦੇਖੋ ਦੋਸਤੋ, ਕਮਜ਼ੋਰੀ ਨਾਪਣ ਦਾ ਕੋਈ ਮੀਟਰ ਨਹੀਂ ਬਣਿਆ, ਨਾ ਬਣ ਸਕਦਾ ਵਾ। ਇਹ ਦਵਾਈ ਖਾਓਗੇ, ਕਿੰਨਾ ਟਾਈਮ ਲੱਗਦਾ? 2 ਮਹੀਨੇ, 3 ਮਹੀਨੇ, 4 ਮਹੀਨੇ। ਸਮਾਂ ਕੱਢ ਕੇ ਚੱਲੋ, ਸਮਾਂ ਦੇ ਕੇ ਚੱਲੋ, ਤਾਂ ਹੀ ਤੁਸੀਂ ਸਮੇਂ ਰਹਿੰਦੇ ਠੀਕ ਹੋ ਸਕਦੇ ਹੋ। ਜੇ ਸਮਾਂ ਨਹੀਂ ਕੱਢੋਗੇ ਨਾ, ਸਭ ਤੋਂ ਪਹਿਲੀ ਗੱਲ ਆਪਣੀ ਵਰਜਿਸ਼, ਕੀਗਲ ਐਕਸਰਸਾਈਜ਼, ਬਟਰਫਲਾਈ ਯੋਗਾ, 10 ਮਿੰਟ ਦੀ ਮੈਡੀਟੇਸ਼ਨ, ਤਾਂ ਹੀ ਟਾਈਮਿੰਗ ਵਧਾ ਸਕਦੇ ਹੋ। ਜੇ ਸੋਚੋਗੇ ਇਕੱਲੀ ਦਵਾਈਆਂ ਟਾਈਮਿੰਗ ਵਧਾ ਦੇਣੀ, ਤਾਂ ਕੋਈ ਦਵਾਈ ਨਹੀਂ ਬਣੀ। ਆਹ ਚਫੀਮ ਫੂ ਪੁੱਕੀ ਪਾਕੀ ਡੋਡੇ ਡਾਡੇ ਜਾਂ ਫਿਰ ਕੋਈ ਨਸ਼ੇ ਵਾਲੀ ਚੀਜ਼ ਪਾ ਦਿੱਤੀ ਜਾਊਗੀ, ਮੌਕੇ ਤੇ ਤਾਂ ਕੰਮ ਕਰੂਗੀ, ਬਾਅਦ ਚੋਂ ਵੀ ਜ਼ੀਰੋ ਹੋ ਜਾਓਗੇ। ਸੋ ਦੋਸਤੋ, ਨਸ਼ੇ ਨੂੰ ਨਸ਼ੇ ਨੇ ਕੱਟਣਾ ਵਾ, ਅੰਗਰੇਜ਼ੀ ਦਵਾਈ ਨੇ ਇਰੈਕਸ਼ਨ ਨੂੰ ਦੇਣਾ ਵਾ, ਬਟ ਜੇ ਨੈਚੁਰਲ ਠੀਕ ਹੋਣਾ, ਤੁਹਾਨੂੰ ਵੀ ਕੁਝ ਕਰਨਾ ਪਊਗਾ, ਤਾਂ ਹੀ ਦਵਾਈਆਂ ਕੰਮ ਕਰਨਗੀਆਂ। ਨਹੀਂ ਤਾਂ ਹਰ ਦਰ ਦੇ ਡਾਕਟਰ ਠੱਗ ਕਹਿਲਾਣਗੇ, ਹਰ ਦਰ ਦੇ ਡਾਕਟਰ ਇਹ ਕਹਿਲਾਣਗੇ ਕਿ ਡਾਕਟਰ ਨਹੀਂ ਹੈਗੇ, ਸਿਰਫ ਕਸਾਈ ਨੇ, ਚੋਰ ਨੇ, ਠੱਗ ਨੇ। ਬੜਾ ਕਸੂਰ ਕਿਤੇ ਨਾ ਕਿਤੇ ਡਾਕਟਰ ਦਾ ਨਹੀਂ ਹੁੰਦਾ, ਮਰੀਜ਼ ਦਾ ਹੁੰਦਾ, ਜੋ ਕਿ ਬਿਮਾਰੀ ਨੂੰ ਨਾ ਬਿਮਾਰੀ ਸਮਝ ਕੇ ਇਹ ਸੋਚਦਾ ਕਿ ਡਾਕਟਰ ਨੂੰ ਪੈਸੇ ਦੇ ਦਿੱਤੇ, ਡਾਕਟਰ ਨੇ ਦਵਾਈ ਦੇ ਦਿੱਤੀ, ਹੁਣ ਡਾਕਟਰ ਹੀ ਠੀਕ ਕਰੂਗਾ। ਡਾਕਟਰ ਦਵਾਈਆਂ ਨਾਲ ਬਿਹਤਰ ਕਰ ਸਕਦਾ ਵੈ, ਪਰਹੇਜ਼, ਵਰਜਿਸ਼ਾਂ, ਐਕਸਰਸਾਈਜ਼, ਪ੍ਰਾਣਾਯਾਮ ਤੁਹਾਡੇ ਹੈ ਜਿੰਨੇ ਇੱਥੇ ਕੰਟਰੋਲ ਪਾਣਾ ਵੈ। ਟਾਈਮਿੰਗ ਇੱਥੋਂ ਸ਼ੁਰੂ ਹੁੰਦੀ, ਇੱਥੇ ਹੀ ਖਤਮ ਹੁੰਦੀ, ਗੱਲ ਯਾਦ ਰੱਖਣਾ। ਧਾਤ ਇੱਥੋਂ ਸ਼ੁਰੂ ਹੁੰਦੀ, ਇੱਥੇ ਹੀ ਖਤਮ ਹੁੰਦੀ ਹੈ। ਗਰਮ ਦੀ ਤਸੀਰ ਠੰਡੀ ਕੀਤੀ ਜਾ ਸਕਦੀ, ਠੰਡੀ ਦੀ ਗਰਮ ਕੀਤੀ ਜਾ ਸਕਦੀ ਹੈ। ਇਹ ਅਸੀਂ ਕਹਿਣਾ ਚਾਹੁੰਦੇ। ਧੰਨਵਾਦ।